ਇੱਕ ਅਜਿਹੀ ਖਬਰ ਹੈ ਜੋ ਸੁਣ ਕੇ ਤੁਸੀਂ ਹੱਸ-ਹੱਸ ਕੇ ਲੋਟ-ਪੋਟ ਹੋ ਜਾਓਗੇ। ਜੀ ਹਾਂ, ਕਾਨਪੁਰ ਦੇ ਵਿੱਚ ਇੱਕ ਚੋਰ ਨੇ ਅਜਿਹੀ ਕਰਤੂਤ ਕੀਤੀ ਕਿ ਸਾਰਾ ਇਲਾਕਾ ਹੈਰਾਨ ਹੋ ਗਿਆ। ਤਾਂ ਆਓ ਬਿਨਾਂ ਦੇਰੀ ਦੇ ਮੈਂ ਸ਼ੁਰੂ ਕਰਦੀ ਹਾਂ ਤੇ ਜਾਣਦੇ ਹਾਂ ਕਿ ਇਸ ਥੱਕੇ ਹੋਏ ਚੋਰ ਦੀ ਕਹਾਣੀ। ਚੋਰੀ ਕਰੋ, ਸਮਾਨ ਜੇਬ ਦੇ ਵਿੱਚ ਪਾਓ ਤੇ ਫਿਰ ਬੈੱਡ ਤੇ ਸੌਂ ਜਾਓ। ਇਹ ਕਿਹੋ ਜਿਹਾ ਚੋਰ ਹੋਇਆ ਭਾਈ? ਕਾਨਪੁਰ ਦੇ ਨਜ਼ੀਰਾਬਾਦ ਥਾਣਾ ਖੇਤਰ ਦੇ ਵਿੱਚ ਮਰੀਅਮਪੁਰ ਹਸਪਤਾਲ ਦੇ ਰੇਲਵੇ ਲਾਈਨ ਨੇੜੇ ਇੱਕ ਅਜੀਬ ਘਟਨਾ ਨੇ ਸਭ ਨੂੰ ਹੱਸਣ ਦੇ ਉੱਤੇ ਮਜਬੂਰ ਕਰ ਦਿੱਤਾ। ਮੁਲਜ਼ਮ ਅਰੁਣ ਕੁਮਾਰ, ਜੋ ਕਿ ਚੋਰੀ ਦਾ ਮਾਹਿਰ ਜਾਪਦਾ ਸੀ, ਅਨਿਲ ਅਤੇ ਵਿਨੋਦ ਦੇ ਘਰ ਦੇ ਵਿੱਚ ਚੋਰੀ ਕਰਨ ਦੇ ਲਈ ਰਾਤ ਨੂੰ ਉਹ ਦਾਖਲ ਹੋਇਆ। ਨਕਦੀ ਅਤੇ ਗਹਿਣੇ ਜੇਬ ਦੇ ਵਿੱਚ ਪਾਏ। ਫਿਰ ਫਿਰ ਕੀ ਹੋਣਾ ਸੀਗਾ, ਸ਼ਾਇਦ ਸਾਰੀ ਰਾਤ ਦੀ ਮਿਹਨਤ ਨੇ ਉਸ ਨੂੰ ਥਕਾ ਦਿੱਤਾ ਹੋਣਾ ਅਤੇ ਫਿਰ ਉਹ ਘਰ ਦੇ ਬੈੱਡ ਤੇ ਹੀ ਆਰਾਮ ਦੇ ਨਾਲ ਸੌਂ ਜਾਂਦਾ ਹੈ। ਚੋਰ ਸਾਹਿਬ, ਇਹ ਚੋਰੀ ਸੀ ਜਾਂ ਫਿਰ ਬੈੱਡ ਤੇ ਸੌਣ ਦੇ ਲਈ ਆਏ ਸੀ? ਸਵੇਰੇ ਜਦੋਂ ਘਰ ਦਾ ਮਾਲਕ ਅਨਿਲ ਜਾਗਿਆ ਤਾਂ ਫਿਰ ਉਸ ਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਗਈਆਂ। ਬੈੱਡ ਦੇ ਉੱਤੇ ਇੱਕ ਅਜਨਬੀ ਖਰਾਟੇ ਮਾਰਦਾ ਪਾਇਆ ਗਿਆ ਤੇ ਜੇਬ ਦੇ ਵਿੱਚ ਚੋਰੀ ਦਾ ਸਮਾਨ ਲੱਦਿਆ ਹੋਇਆ ਸੀ। ਇਹ ਤਾਂ ਚੋਰੀ ਦੀ ਦੁਕਾਨ ਖੋਲ ਕੇ ਸੁੱਤਾ ਪਿਆ ਹੈ। ਅਨਿਲ ਨੇ ਰੌਲਾ ਪਾਇਆ, ਗੁਆਂਢੀ ਵਿਨੋਦ ਅਤੇ ਹੋਰ ਲੋਕ ਉੱਥੇ ਇਕੱਠੇ ਹੋ ਗਏ ਤੇ ਫਿਰ ਚੋਰ ਦੀ ਚੰਗੀ ਤਰ੍ਹਾਂ ਦੇ ਨਾਲ ਉਹਨਾਂ ਨੇ ਮਹਿਮਾਨ ਨਵਾਜ਼ੀ ਕੀਤੀ, ਮਤਲਬ ਵੀ ਕੁੱਟ ਮਾਰ ਦਾ ਰਾਉਂਡ ਚੱਲਿਆ। ਫਿਰ ਇਸ ਤੋਂ ਬਾਅਦ ਦੇ ਵਿੱਚ ਕੀ ਹੁੰਦਾ ਹੈ ਕਿ ਸੂਚਨਾ ਮਿਲਦਿਆਂ ਹੀ ਨਜ਼ੀਰਾਬਾਦ ਥਾਣੇ ਦੀ ਪੁਲਿਸ ਮੌਕੇ ਦੇ ਉੱਤੇ ਪਹੁੰਚ ਜਾਂਦੀ ਹੈ ਤੇ ਥਾਣਾ ਇੰਚਾਰਜ ਰਾਜਕੇਸ਼ਰ ਨੇ ਦੱਸਿਆ ਕਿ ਅਰੁਣ ਕੁਮਾਰ ਨੇ ਸ਼ਰਾਬ ਪੀਤੀ ਹੋਈ ਸੀ ਤੇ ਜਿਸ ਦੇ ਕਾਰਨ ਉਹ ਚੋਰੀ ਕਰਕੇ ਸੁੱਤਾ ਪਿਆ ਸੀ। ਸ਼ਰਾਬ ਨੇ ਚੋਰ ਨੂੰ ਸੁਆਹ ਕਰ ਦਿੱਤਾ ਤੇ ਪੁਲਿਸ ਨੇ ਮੁਲਜ਼ਮ ਦੀ ਜੇਬ ਦੇ ਵਿੱਚੋਂ ਸਾਰਾ ਹੀ ਚੋਰੀ ਦਾ ਸਮਾਨ ਬਰਾਮਦ ਕਰ ਲਿਆ। ਐਫ ਆਈ ਆਰ ਦਰਜ ਕੀਤੀ ਗਈ ਤੇ ਅਰੁਣ ਨੂੰ ਜੇਲ੍ਹ ਦੀ ਸੈਰ ਕਰਵਾ ਦਿੱਤੀ ਗਈ। ਇਹ ਘਟਨਾ ਸੁਣ ਕੇ ਇਲਾਕੇ ਦੇ ਲੋਕ ਹੱਸਣ ਦੇ ਨਾਲ-ਨਾਲ ਚਿੰਤਤ ਵੀ ਨੇ ਵੀ ਚੋਰ ਵੀ ਅਜਿਹੇ ਜੋ ਚੋਰੀ ਕਰਕੇ ਸੌਂ ਜਾਣ, ਪਰ ਸੁਰੱਖਿਆ ਦਾ ਕੀ ਹੋਊ ਇੱਥੇ ਫਿਰ। ਪੁਲਿਸ ਨੇ ਦੱਸਿਆ ਕਿ ਮੁਲਜ਼ਮ ਅਰੁਣ ਕੁਮਾਰ ਦੇ ਵਿਰੁੱਧ ਐਫ ਆਈ ਆਰ ਦਰਜ ਕਰ ਲਈ ਗਈ ਹੈ ਤੇ ਉਸ ਨੂੰ ਜੇਲ੍ਹ ਦੇ ਵਿੱਚ ਭੇਜਿਆ ਜਾ ਰਿਹਾ ਹੈ ਤੇ ਉਹ ਵਿਨੋਦ ਅਤੇ ਅਨਿਲ ਦੇ ਘਰ ਚੋਰੀ ਕਰਨ ਦੇ ਇਰਾਦੇ ਦੇ ਨਾਲ ਦਾਖਲ ਹੋਇਆ ਸੀ, ਪਰ ਸ਼ਰਾਬੀ ਹੋਣ ਦੇ ਕਾਰਨ ਉਹ ਰਾਤ ਨੂੰ ਘਰ ਦੇ ਵਿੱਚ ਹੀ ਸੌਂ ਜਾਂਦਾ ਹੈ ਬੈੱਡ ਦੇ ਉੱਤੇ ਆਰਾਮ ਦੇ ਨਾਲ, ਤੇ ਫਿਰ ਸਵੇਰੇ ਲੋਕਾਂ ਨੇ ਉਸ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।